ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਦੇਖੋ ਤਾਂ ਮਾਰਦਾ ਬੰਦਾ ਜ਼ੋਰ ਪੂਰਾ। ਤਾਰ ਤਾਰ ਬਈ, ਤੈਂ ਤਾਰਨੀ ਹੈ। ਕਰ ਰਹੇ ਹਾਂ ਜੀ ਫਰਸ਼ ਦੀ ਤਿਆਰੀ, ਲਾਉਣੀ ਲੌਕ ਇੱਟ ਇਹਦੇ ਵਿੱਚ। ਕਰੀ ਤੀ ਜੀ ਤਿਆਰੀ ਲੌਕ ਇੱਟ ਲਾਉਣ ਦੀ ਅੰਦਰ। ਪਹਿਲਾਂ ਸਮਾਨ ਕੱਢਿਆ ਸਾਰਾ ਹੀ ਬਾਹਰ। ਥੋੜ੍ਹੀ ਜਿਹੀ ਹੁਣ ਲੇਬਰ ਕਹਿੰਦੇ ਜਿੱਥੇ ਅਸੀਂ ਕੰਮ ਲਾਇਆ ਉੱਥੇ ਥੋੜ੍ਹਾ ਜਿਹਾ ਕੰਮ ਹੋਰ ਰਹਿ ਗਿਆ 2-3 ਕੁ ਦਿਨ ਦਾ। ਮੈਂ ਕਿਹਾ ਚੱਲ ਕਰਿਆ ਉਹ ਪੂਰਾ, ਕੋਈ ਨਹੀਂ। ਸਮਾਨ ਤਾਂ ਆਪਣਾ ਪਹੁੰਚ ਗਿਆ। ਆਉਣਗੇ ਹੁਣ ਇੱਕ ਦੋ ਦਿਨ ਚ, ਲੇਵਲ ਲੂਵਲ ਕਰ ਗਏ। ਗਟਕਾ ਪਾ ਕੇ ਲਾਉਣੀ ਆਪਾਂ ਨੇ, ਕਿਉਂਕਿ ਵਜਨ ਆਉਣਾ ਨਾ ਟਰਾਲੇ ਭਰ ਕੇ ਅੰਦਰ ਕਣਕ ਜੀਰੀ ਦੇ, ਉਹਦੇ ਕਰਕੇ ਗਟਕਾ ਗੁਟਕਾ ਪਾ ਕੇ ਐਨ ਪੂਰੀ ਬੰਦੋਬਸਤ ਕਰਕੇ ਫਿਰ ਲਾਉਣੀ ਆ। ਅੱਜ ਚੱਲੇ ਆ ਜੀ ਸ਼ਾਮ ਨੂੰ ਪਾਰਟੀ ਪਰ, ਵਿਆਹ ਦੀ ਪਾਰਟੀ ਆ। ਕੱਲ੍ਹ ਜਾਵਾਂਗੇ ਬਰਾਤ ਪੈਲਸ 'ਚ। ਚਿੜੀਆਂ ਦੀ ਆਵਾਜ਼ ਸੁਣੋ ਵਿੱਚ। ਜਿੱਦਾਂ ਨਾ ਕਹਿੰਦੇ ਆ ਵੀ 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਆ, ਜਿਹੜੀ ਮੇਰੇ ਪਿੰਡ ਤੋਂ ਸਾਲਾਪੁਰ ਚੌਂਕ ਨੂੰ ਸੜਕ ਜਾਂਦੀ ਆ, ਇਹਦੀ ਵੀ ਹੁਣ ਸੁਣੀ ਗਈ ਆ। ਕੱਲ੍ਹ ਇਹਦੀ ਮਿਣਤੀ ਮੁਣਤੀ ਹੋ ਲਈ। ਬਈ ਇੱਕ ਦੋ ਦਿਨ ਚ, 5-7 ਦਿਨ ਚ ਸਮਾਨ ਸਮੂਨ ਮੈਂ ਇੱਥੇ ਜਿਹੜੇ ਮਿਣਦੇ ਤੇ ਮੈਂ ਉਹਨਾਂ ਨੂੰ ਪੁੱਛਿਆ ਸੀਗਾ ਕੱਲ੍ਹ, ਉਹ ਕਹਿੰਦੇ ਤਿਆਰੀ ਆ ਵੀ ਬਣ ਜੂਗੀ। ਬਹੁਤ ਜ਼ਿਆਦਾ ਟੋਏ ਆ ਇਹਦੇ ਵਿੱਚ, ਲੋਕਾਂ ਨੇ ਬਹੁਤ ਜ਼ਿਆਦਾ ਨਾ ਨਰਕ ਹੰਢਾਇਆ 5-6 ਸਾਲ। ਥਾਂ ਥਾਂ ਤੇ ਇਹ ਟੁੱਟੀ ਵੀ ਆ। ਹੁਣ ਆਸ ਆ ਵੀ ਬਣ ਜੂਗੀ ਛੇਤੀ ਤੇ ਛੇਤੀ ਇਹ। ਉਹ ਤਾਂ ਪੈਲਸ ਦੀ ਡੈਕੋਰੇਸ਼ਨ। ਆਪਾਂ ਨਾ, ਮੈਂ ਤੁਹਾਨੂੰ ਦੱਸਦਾ, ਮੈਂ ਵਿਆਹ ਨਾ ਕਿਸੇ ਦਾ ਮੈਂ ਤਾਂ ਨਹੀਂ ਸ਼ੂਟ ਕਰਦਾ ਹੈਗਾ, ਅਗਲੇ ਦੀ ਪ੍ਰਾਈਵੇਸੀ ਭੰਗ ਹੁੰਦੀ ਐ ਇੱਦਾਂ। ਠੀਕ ਆ, ਆਪਣੇ ਕੋਲ ਕੰਟੈਂਟ ਹੋਰ ਬਹੁਤ ਆ, ਪਰ ਅਗਲੇ ਦੀ ਪ੍ਰਾਈਵੇਸੀ ਨਹੀਂ ਆਪਾਂ ਭੰਗ ਕਰਨੀ ਚਾਹੁੰਦੇ। ਹਰੇਕ ਬੰਦੇ ਦੀ ਆਪਣੀ ਆਪਣੀ ਪ੍ਰਾਈਵੇਸੀ ਆ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਬਖਸ਼ਣ ਲਈ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਕਰੋ ਜੀ। ਧੰਨਵਾਦ ਜੀ।